ਜਦ ਮਹਾਰਾਜ ਮਹਿਲ ਦੇ ਵਿੱਚ ਆ ਰਹੇ ਸਨ ਤਾਂ ਉਹਨਾਂ ਨੇ ਇੱਕ ਮਸੀਤ ਵੇਖੀ, ਇੱਕ ਮਸਜਿਦ ਵੇਖੀ ਜੋ ਹਾਲੇ ਵੀ ਮੌਜੂਦ ਹੈ। ਤੇ ਮਹਾਰਾਜ ਉਹ ਮਸੀਤ ਵੇਖ ਕੇ ਬਹੁਤ ਖੁਸ਼ ਹੋਏ ਤੇ ਪ੍ਰਸ਼ੰਸਾ ਜ਼ਾਹਿਰ ਕੀਤੀ। ਆਹ ਸੁਣਦੇ ਹੀ ਸੈਫੁਦੀਨ ਨੇ ਮਹਾਰਾਜ ਨੂੰ ਕਿਹਾ, ਇਹ ਮਸੀਤ ਮੇਰੇ ਮਹਿਲ ਨਾਲੋਂ ਵੀ ਸੁੰਦਰ ਹੈ। ਤੇ ਸ਼ਰਧਾ ਵਜੋਂ ਸੈਫੁਦੀਨ ਨੇ ਲੰਗਰ ਲਈ ਰਸਦ, ਲੰਗਰ ਲਈ ਭਾਂਡੇ, ਗੁਰੂ ਸਾਹਿਬ ਵਾਸਤੇ ਵਧੀਆ ਘੋੜਾ, ਊਂਠ ਆਦਿ ਭੇਟ ਕੀਤੇ। ਉਸ ਸਮੇਂ ਮਹਾਰਾਜ ਨਾਲ ਉਹਨਾਂ ਦੇ ਮਾਤਾ ਜੀ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਹੋਰ ਕਰੀਬਨ 300 ਸਿੱਖ ਸੰਗਤਾਂ ਤੇ ਭਾਈ ਕਿਰਪਾਲ ਚੰਦ ਜੀ ਤੇ ਨੱਥੂ ਰਾਮ ਦੇ ਰਬਾਬੀ ਜੱਥੇ ਵੀ ਸਨ। ਸੈਫੁਦੀਨ ਦੀ ਬੇਗਮ ਨੇ ਦੋਨੋਂ ਮਾਤਾਵਾਂ ਨੂੰ ਮੱਥਾ ਟੇਕਿਆ ਤੇ ਗਹਿਣੇ ਬਸਤਰ ਆਦਿ ਭੇਟ ਕੀਤੇ। ਸੈਫੁਦੀਨ ਨੇ ਬੇਨਤੀ ਕਰਦੇ ਪੁੱਛਿਆ, ਪਾਪ ਦਾ ਮੂਲ ਕੀ ਹੈ? ਮਹਾਰਾਜ ਨੇ ਫਰਮਾਇਆ, ਇਸ ਦੀ ਜੜ੍ਹ ਜੱਗ ਨਾਲ ਪ੍ਰੀਤੀ ਤੇ ਆਪਣੇ ਨਿੱਜ ਵਾਸਤੇ ਸਭ ਕੁਝ ਚਾਹੁਣਾ ਹੈ। ਤੇ ਮਹਾਰਾਜ ਨੇ ਫਰਮਾਇਆ, ਪੁੰਨ ਦੀ ਜੜ੍ਹ ਇਸ ਸੰਸਾਰ ਨੂੰ ਫਾਨੀ ਅਤੇ ਚਲਾਈਮਾਨ ਸਮਝਣਾ ਹੈ ਅਤੇ ਉਸ ਖੁਦਾ ਦੀ, ਉਸ ਅਕਾਲ ਪੁਰਖ ਦੇ ਹੁਕਮ ਨੂੰ ਮੰਨਣਾ ਤੇ ਉਸ ਦੀ ਰਜ਼ਾ 'ਚ ਰਹਿਣਾ ਹੈ। ਜਦ ਸੈਫੁਦੀਨ ਨੇ ਮਹਾਰਾਜ ਤੋਂ ਉਪਦੇਸ਼ ਮੰਗਿਆ ਤਾਂ ਮਹਾਰਾਜ ਨੇ ਬਚਨ ਕੀਤੇ, ਅੱਲਾ ਨੂੰ ਯਾਦ ਰੱਖਣਾ, ਅੱਲਾ ਦਾ ਨਾਮ ਯਾਦ ਰੱਖਣਾ, ਅਕਾਲ ਪੁਰਖ ਪਰਮੇਸ਼ਵਰ ਦਾ ਨਾਮ ਯਾਦ ਰੱਖਣਾ, ਬੰਦਗੀ ਕਰਨੀ, ਫਕੀਰਾਂ ਦੀ ਸੇਵਾ ਕਰਨੀ ਤੇ ਮਨ ਨੀਵਾਂ ਰੱਖਣਾ। ਸਦਾ ਹੀ ਅਕਾਲ ਪੁਰਖ ਦਾ ਆਨੰਦ ਮਾਣਿਆ ਕਰੋਗੇ।